ਤੁਸੀਂ ਦੇਖ ਰਹੇ ਹੋ JanShaktiNewsPunjab, ਮੈਂ ਰਿਪੋਰਟਰ ਮਚੰਨਾ। ਲੋਕ ਸਭਾ ਹਲਕਾ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਆਪਣੇ ਰਾਜਾ ਵੜਿੰਗ ਜੀ, ਜੋ ਕਿ ਅੱਜ ਜਗਰਾਉਂ ਦੇ ਵਿੱਚ ਇੱਕ ਰੋਡ ਸ਼ੋਅ ਦੌਰਾਨ ਪਹੁੰਚੇ ਨੇ ਆਪਣੇ ਸਾਥੀਆਂ ਸਮੇਤ। ਜਗਰਾਉਂ ਦੇ ਵਿੱਚ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਤੇ ਸਭ ਤੋਂ ਪਹਿਲਾਂ ਰਾਜਾ ਵੜਿੰਗ ਜੀ ਨੇ ਨਾਨਕਸਰ ਦੇ ਵਿੱਚ ਨਤਮਸਤਕ ਹੋ ਕੇ ਮੱਥਾ ਟੇਕਿਆ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿਣਾ ਹੈ ਉਹਨਾਂ ਦਾ।
ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਕਾਫੀ ਸਮੇਂ ਤੋਂ ਇੱਥੇ ਬੈਠੇ ਹੋ। ਅੱਜ ਦੀ ਇਸ ਜਿਹੜੀ ਪ੍ਰੈਸ ਕਾਨਫਰੰਸ ਹੈ, ਇਸ ਨੂੰ ਲੈ ਕੇ ਤੁਹਾਡਾ ਇੱਥੇ ਆਉਣ ਤੇ ਜੀ ਆਇਆਂ, ਧੰਨਵਾਦ। ਔਰ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਉਹ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਕਰਨ। ਰਾਜਾ ਵੜਿੰਗ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ, ਪ੍ਰੈਸ ਦੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਨਾਲ ਹੀ ਮਾਫੀ ਮੰਗਣਾ ਚਾਹੁੰਦਾ ਹਾਂ ਕਿ ਦਿੱਤੇ ਹੋਏ ਸਮੇਂ ਤੋਂ ਅਸੀਂ ਕਾਫੀ ਲੇਟ ਹਾਂ ਔਰ ਮੈਂ ਆਸ ਕਰਦਾ ਕਿ ਤੁਸੀਂ ਸਾਨੂੰ ਮਾਫ ਕਰੋਗੇ, ਕਿਉਂਕਿ ਅੱਜ ਪਹਿਲਾ ਜਿਹੜਾ ਦੌਰਾ ਸੀ, ਰਾਜਨੀਤਿਕ ਵਿਅਕਤੀਆਂ ਦੇ ਕਈ ਵਾਰੀ ਵੱਸ ਦੀ ਗੱਲ ਨਹੀਂ ਰਹਿੰਦੀ, ਇਸ ਕਰਕੇ ਮੈਂ ਲੇਟ ਹੋ ਗਿਆ। ਖਿਮਾ ਦਾ ਜਾਚਕ ਹਾਂ। ਬਹੁਤ ਹੀ ਸਤਿਕਾਰਯੋਗ ਸਾਡੇ ਜਨਰਲ ਸੈਕਟਰੀ ਪੰਜਾਬ ਸੰਦੀਪ ਸੰਧੂ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਮੁੱਲਾਪੁਰ ਸਾਹਿਬ, ਤਲਵਾਰ ਸਾਹਿਬ ਔਰ ਇਸ ਇਲਾਕੇ ਦੀ ਨੁਮਾਇੰਦਾ ਮਹਿਲਾ ਕਾਂਗਰਸ ਦੀ ਸਾਡੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ ਔਰ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਸਾਡੇ ਜੱਗਾ ਜੀ, ਸਾਬਕਾ ਐਮਐਲਏ ਜਗਰਾਉਂ, ਮੇਰੇ ਭਰਾ, ਬਹੁਤ ਹੀ ਸਤਿਕਾਰਯੋਗ ਸਾਡੇ ਸੋਨੀ ਗਾਲਬ ਸਾਹਿਬ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਡੇ ਪੁਰਾਣੇ ਪ੍ਰਧਾਨ, ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਮਨ ਸੁਬਰਾਮਨੀਅਮ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਖਲੀਫਾ ਸਾਹਿਬ, ਮੇਰਾ ਭਰਾ, ਯੂਥ ਕਾਂਗਰਸ ਦਾ ਸਾਥੀ ਮਨਜੀਤ ਸਿੰਘ ਹੰਬੜਾ ਜੀ, ਬਹੁਤ ਸਤਿਕਾਰਯੋਗ ਸਾਡੇ ਕਾਕਾ ਜੀ ਤੇ ਤਮਾਮ ਸਾਡੇ ਪ੍ਰੈਸ ਦੇ ਸਾਥੀਗਣ। ਸਭ ਤੋਂ ਪਹਿਲਾਂ ਮੈਂ ਜਗਰਾਉਂ ਦੇ ਲੋਕਾਂ ਦਾ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਦਾ ਮੈਂ ਕੋਟਨ ਕੋਟ ਤੁਹਾਡੇ ਰਾਹੀਂ ਸ਼ੁਕਰਾਨਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਅੱਜ ਬੇਇੰਤਹਾ ਮੈਨੂੰ ਪਿਆਰ ਦਿੱਤਾ। ਸੱਚ ਜਾਣਿਓ, ਬੜੇ ਅਰਸਿਆਂ ਬਾਅਦ ਮੈਨੂੰ ਮੇਰੀ ਮਾਂ ਦੀ ਦੁਬਾਰਾ ਯਾਦ ਆਈ।
ਮੈਨੂੰ ਇੰਜ ਲੱਗਿਆ ਕਿ ਕਈ ਸਾਲਾਂ ਬਾਅਦ ਮੇਰੀ ਮਾਂ ਨੇ ਰਾਜੇ ਵੜਿੰਗ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਇਸ ਤਰ੍ਹਾਂ ਦਾ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ, ਜਿਹੜਾ ਮੈਂ ਉਮੀਦ ਨਹੀਂ ਕਰਦਾ ਸੀ। ਇਸੇ ਤਰ੍ਹਾਂ ਦਾ ਪਿਆਰ ਮੈਨੂੰ 2012 ਚ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਤੇ ਮੈਂ ਉਹਨਾਂ ਦਾ ਅਹਿਸਾਨ ਮੰਨਦਾ ਔਰ ਰਿਣੀ ਹਾਂ। ਲੇਕਿਨ ਉਹ ਤਾਂ ਮੇਰਾ, ਉੱਥੇ ਤਾਂ ਮੈਂ ਮੁਕਤਸਰ ਚ ਜੰਮਿਆ ਪਲਿਆ, ਲੇਕਿਨ ਅੱਜ ਕੋਈ ਐਸਾ ਵਰਗ ਨਹੀਂ ਸੀ ਜਿਹਨੇ ਮੇਰਾ ਸਵਾਗਤ ਨਹੀਂ ਕੀਤਾ, ਚਾਹੇ ਉਹ ਦੁਕਾਨਦਾਰ ਸੀ, ਚਾਹੇ ਉਹ ਮਹਿਲਾਵਾਂ ਸਨ, ਚਾਹੇ ਉਹ ਮੁਸਲਿਮ ਭਰਾ ਸਨ, ਚਾਹੇ ਉਹ ਦਲਿਤ ਵੀਰ ਸਨ। ਕਿਤੇ ਜੈ ਭੀਮ ਦਾ ਨਾਰਾ ਲੱਗ ਰਿਹਾ ਸੀ, ਕਿਤੇ ਜੈ ਸ਼੍ਰੀ ਰਾਮ ਦਾ ਨਾਰਾ ਲੱਗ ਰਿਹਾ ਸੀ, ਕਿਸੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਸਨ, ਤੇ ਕਿਤੇ ਹਾਲੇਲੂਇਆ। ਮੈਂ ਸਮਝਦਾ ਕਿ ਕਿਸੇ ਵਿਅਕਤੀ ਨੇ ਕੋਈ ਮਤਲਬ ਕਿ ਪਿਆਰ ਨਹੀਂ ਕਮੀ ਨਹੀਂ ਛੱਡੀ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਲੀਡਰ ਮੇਰੇ ਆਦਰਨੀਯ ਰਾਹੁਲ ਗਾਂਧੀ ਜੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਲੱਗਿਆ ਕਿ ਲੁਧਿਆਣੇ ਦੀ ਲੜਾਈ ਜਾ ਕੇ ਰਾਜਾ ਵੜਿੰਗ ਹੁਣ ਤੂੰ ਲੜਨੀ ਹੈ। ਬਹੁਤ ਸਾਰੇ ਸਤਿਕਾਰਯੋਗ ਲੀਡਰ ਮੇਰੇ ਜਿਹੜੇ ਦਿਲ ਦੇ ਬਹੁਤ ਕਰੀਬ ਨੇ, ਉਹ ਲੁਧਿਆਣੇ 'ਚ ਹੈ। ਭਾਰਤ ਭੂਸ਼ਣ ਆਸ਼ੂ ਜੀ ਇੱਕ ਨੇ, ਤਲਵਾਰ ਸਾਹਿਬ ਇੱਕ ਨੇ, ਪਾਂਡੇ ਸਾਹਿਬ ਇੱਕ ਨੇ, ਡਾਬਰ ਸਾਹਿਬ ਨੇ, ਸਾਰੇ ਹੀ ਇਹ ਸਾਥੀ ਜਨ ਅੱਜ ਇੱਥੇ ਜੱਗਾ ਜੀ ਬੈਠੇ ਹੈ, ਸੋਨੀ ਜੀ ਹਰੀ ਬੈਠੇ ਹੈ, ਰਮਨ ਹਰੀ, ਸਾਰੇ ਹੀ, ਮੁੱਲਾਂਪੁਰ ਸਾਹਿਬ, ਚੀਮਾ ਸਾਹਿਬ, ਇਹ ਸਾਰੇ ਸਤਿਕਾਰਯੋਗ ਆਗੂਆਂ ਨੇ ਅੱਜ ਦੀ ਜਿਹੜੀ ਮੇਰੀ ਫੇਰੀ ਹੈ, ਇਹਨੂੰ ਚਾਰ ਚੰਨ। ਸੋ ਮੈਂ ਉਮੀਦ ਕਰਦਾ ਜੋ ਰਾਹੁਲ ਗਾਂਧੀ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਲਾਈ ਹੈ, ਉਹਨੂੰ ਪੂਰਨ ਤੌਰ ਤੇ ਨਿਭਾਉਂਦਿਆਂ ਹੋਇਆਂ, ਕਰੇ ਕਰਾਵੇ ਆਪੇ ਆਪ, ਕਰਨਾ ਤਾਂ ਲੁਧਿਆਣੇ ਦੇ ਲੋਕਾਂ ਨੇ, ਫੈਸਲਾ ਜਗਰਾਉਂ ਦੇ ਲੋਕਾਂ ਨੇ ਤੇ ਮੁੱਲਾਂਪੁਰ ਦੇ ਲੋਕਾਂ ਨੇ ਤੇ ਗਿੱਲਾਂ ਦੇ ਲੋਕਾਂ ਨੇ ਤੇ ਲੁਧਿਆਣੇ ਸ਼ਹਿਰ ਵਾਲੇ ਨੇ ਕਰਨਾ। ਲੇਕਿਨ ਮੈਨੂੰ ਅੱਜ ਸੰਭਾਵਨਾ ਨਜ਼ਰ ਆਈ, ਜਿਵੇਂ ਕਿ ਸਿਆਣੇ ਬੰਦੇ ਅੰਦਾਜ਼ਾ ਲਾ ਲੈਂਦੇ ਆ ਕਿ ਠੰਡੀ ਹਵਾ ਜਦੋਂ ਚੱਲੇ ਤਾਂ ਉਦੋਂ ਉਮੀਦ ਕਰਦਾ ਕਿ ਬਾਰਿਸ਼ ਹੋਣ ਵਾਲੀ ਹੈ। ਮੈਨੂੰ ਅੱਜ ਦੇ ਜਿਹੜਾ ਜੋਹ ਜਲਾਲ ਵੇਖ ਕੇ ਮੈਂ ਉਮੀਦ ਕਰਦਾ ਔਰ ਮੇਰਾ ਰਾਜਨੀਤਿਕ ਤਜਰਬਾ ਕਹਿ ਰਿਹਾ ਹੈ ਕਿ ਬਾਰਿਸ਼ ਹੋਣ ਵਾਲੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੋਣ ਵਾਲੀ ਹੈ। ਅੱਜ ਨਤਮਸਤਕ ਹੋ ਕੇ ਆਏ ਆ ਨਾਨਕਸਰ ਸਾਹਿਬ। ਸੋ ਬਹੁਤ ਵੱਡੀ ਬਿਟਰੇ ਸ਼ਾਇਦ ਮੈਂ ਚੁਣਾਵ ਨਾ ਲੜਦਾ, ਲੇਕਿਨ ਬਹੁਤ ਵੱਡੀ ਜਿਹੜੀ ਬਿਟਰੇ ਕਾਂਗਰਸ ਪਾਰਟੀ ਦੇ ਨਾਲ ਸਾਡੇ ਭਰਾ ਰਵਨੀਤ ਸਿੰਘ ਬਿੱਟੂ ਸਾਹਿਬ ਨੇ ਜਿਹੜੀ ਕੀਤੀ ਹੈ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਆਲਾ ਹਾਈ ਕਮਾਂਡ ਨੇ ਇਹ ਸੋਚਿਆ ਕਿ ਇਹੋ ਜਿਹੇ ਲੋਕਾਂ ਨੂੰ ਸੁਨੇਹਾ ਦੇਣ ਦੀ ਲੋੜ, ਜਿਹੜੇ ਲੋਕ ਲਾਲਚ ਆ ਕੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਕੇ ਤੇ ਜਾ ਕੇ ਦੂਸਰੇ ਕਿਸੇ ਵਿਅਕਤੀ ਦੀ ਝੋਲੀ 'ਚ ਬਹਿ ਜਾਂਦੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਔਖੇ ਸਮੇਂ ਤੇ ਛੱਡ ਜਾਣਾ ਉਹਨੂੰ ਧੋਖੇਬਾਜ਼ ਕਹਿੰਦੇ। ਔਰ ਖਾਸ ਕਰਕੇ ਪੰਜਾਬੀ, ਵੈਸੇ ਤਾਂ ਹਿੰਦੁਸਤਾਨ ਇਸ ਗੱਲ ਦੇ ਪੀੜਾ 'ਚ ਨੇ, ਸਾਡਾ ਦੇਸ਼ ਜਿਹੜਾ ਹੈ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ। ਜੇ ਧੋਖੇਬਾਜ਼, ਦਗੇਬਾਜ਼ ਤੇ ਗਦਾਰ ਨਾ, ਫਿਰ ਭਗਤ ਸਿੰਘ ਨੂੰ ਸ਼ਾਇਦ ਕੁਰਬਾਨੀ ਕਰਨ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਨੂੰ ਸੂਲੀ ਤੇ ਚੜ੍ਹਨਾ ਨਹੀਂ ਪੈਣਾ ਸੀ, ਜੇ ਫਿਰ ਕਰਤਾਰ ਸਿੰਘ ਸਰਾਭੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ, ਫਿਰ ਰਾਜਗੁਰੂ ਸੁਖਦੇਵ ਹਰਾਂ ਨੂੰ ਕੁਰਬਾਨੀ ਨਹੀਂ ਕਰਨੀ ਪੈਣੀ ਸੀ। ਉਦੋਂ ਵੀ ਇਸ ਤਰ੍ਹਾਂ ਦੇ ਲੋਕ ਘੁਸਪੈਠ ਸੀਗੇ ਜਿਹੜੇ ਲੋਕ ਅੰਗਰੇਜ਼ਾਂ ਨਾਲ, ਹੁਕਮਰਾਨਾਂ ਨਾਲ ਮਿਲੇ ਹੋਏ ਸਨ ਤੇ ਜਾ ਕੇ ਖਬਰੀ ਦਿੰਦੇ ਸਨ। ਇਸ ਕਰਕੇ ਆਜ਼ਾਦੀ ਮਿਲੀ ਬੜੀਆਂ ਕੁਰਬਾਨੀਆਂ ਤੋਂ ਬਾਅਦ, ਕਾਲੇ ਪਾਣੀ ਜਾਣ ਤੋਂ ਬਾਅਦ ਲੇਟ। ਸੋ ਇੱਥੋਂ ਇੱਕ ਸੁਨੇਹਾ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ। ਔਰ ਪੰਜਾਬੀ ਜਿਹੜਾ ਹੈ, ਪੰਜਾਬੀ ਇਨਕਲਾਬੀ ਹੁੰਦੇ ਹੈ, ਪੰਜਾਬੀ ਇੱਕ ਵੱਖਰਾ ਫੈਸਲਾ ਕਰ। ਮੈਨੂੰ ਯਾਦ ਹੈ, ਇੱਕ ਉਦਾਹਰਨ ਦੇਣੀ ਚਾਹੁੰਦਾ ਹੈ ਕਰਨਪੁਰ ਦੀ। ਗਾਲਿਬ ਸਾਹਿਬ ਤੇ ਉੱਥੇ ਵਿਆਹੇ ਹੋਏ ਹੈ ਤੇ ਮੇਰੇ ਪਿੰਡ ਦੇ ਮੇਰਾ ਭਰਾ ਹੈ ਟੀਟੀ ਸਾਹਿਬ, ਜਿਹੜੇ ਉੱਥੇ ਮੰਤਰੀ ਬਣਾਤੇ ਸੀ ਇਸ ਵਾਰ, ਪਹਿਲਾਂ ਵੀ ਸਾਬਕਾ ਮੰਤਰੀ ਰਹੇ ਹੈ, ਕਿਉਂਕਿ ਭਾਜਪਾ ਦੀ ਸਰਕਾਰ ਆ ਗਈ ਤੇ ਸਿੱਖ ਚਿਹਰੇ ਦੇ ਨਾਮ ਤੇ ਟੀਟੀ ਸਿੰਘ ਵੜਿੰਗ ਹੈ, ਉਹਨਾਂ ਨੂੰ ਮੰਤਰੀ ਬਣਾਤਾ। ਲੇਕਿਨ ਕਰਨਪੁਰ ਦੀ ਬਾਈ ਇਲੈਕਸ਼ਨ ਹੋਈ, ਕੂਨਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜੇ ਮੰਤਰੀ ਬਣਾ। ਤੇ ਫਿਰ ਭਾਜਪਾ ਦੀ ਸਰਕਾਰ ਆ ਗਈ ਰਾਜਸਥਾਨ 'ਚ, ਚੁਣਾਵ ਤਾਂ ਲੋਕ ਕਹਿੰਦੇ ਜਿੱਤੇ ਹੀ ਪਿਆ। ਜਿਵੇਂ ਬਿੱਟੂ ਨੂੰ ਲੱਗਿਆ ਕਿ ਜੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਜਾਂ ਅਮਿਤ ਸ਼ਾਹ ਜੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਤਾਂ ਚੁਣਾਵ ਫਤਿਹ ਹੈ, ਕਿਉਂਕਿ ਲੱਗਿਆ ਇਹ ਕੰਮ। ਤਾਂ ਫਿਰ ਫਤਵਾ ਕੀ ਹੋਇਆ? ਬਣੇ ਬਣਾਏ ਮੰਤਰੀ ਮੇਰੇ ਭਰਾ ਨੂੰ ਅਸਤੀਫਾ ਦੇਣਾ ਪਿਆ ਤੇ ਉੱਥੇ ਬਾਈ ਇਲੈਕਸ਼ਨ ਕਾਂਗਰਸ ਪਾਰਟੀ ਦੇ। ਇਸੇ ਤਰ੍ਹਾਂ ਦਾ ਮਾਹੌਲ ਅੱਜ ਮੈਨੂੰ ਲੱਗਦਾ ਕਿ ਲੁਧਿਆਣੇ 'ਚ ਬਣ ਗਿਆ।
ਕਿਸੇ ਨੇ ਲਿਖਿਆ, "सफर कम हो चाहे, लेकिन यादगार होना चाहिए।" सफर कम हो, सफर छोटा हो तो यादगार होना चाहिए। रंग चाहे सांवला हो, लेकिन वफादार होना चाहिए। ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ ਹਾਂ। ਇਹ IPL match ਦੀ ਤਰ੍ਹਾਂ ਹੈ, ਇਹ ਜਿਹੜਾ ਇਹ ਚੁਣਾਵ ਹੈ, it's like a IPL match 2020, ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ। ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ ਚ ਦਿੱਤਾ, ਪੱਪੂ ਜੀ ਨੂੰ, ਬਿੱਟੂ ਜੀ ਨੂੰ, ਤੇ ਚਾਹੇ ਮੇਰਾ ਭਰਾ ਬਿੱਟੂ, ਦੋਵੇਂ ਮੇਰੇ ਭਰਾ। ਇਹ 2020 ਮੈਂ ਕਿਉਂ ਕਿਹਾ IPL? IPL, ਆਈ ਮਤਲਬ ਹਿੰਦੁਸਤਾਨ, ਇੰਡੀਆ। ਮੈਂ ਇੰਡੀਆ ਦੀ ਗੱਲ ਕਿਉਂ ਕਰ ਰਿਹਾ? ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ, ਹਿੰਦੁਸਤਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ। ਆਈ ਦਾ ਮਤਲਬ ਇਹ, ਪੀ ਦਾ ਮਤਲਬ ਰਾਜਨੀਤੀ ਚ ਜਿਹੜਾ ਮੈਂ ਅੱਜ IPL ਦਾ ਨਾਰਾ ਦੇ ਚੱਲਿਆ, ਪਰਸਨ ਕਰੈਕਟਰ, ਵਿਅਕਤੀ ਦਾ ਕਰੈਕਟਰ ਕੀ ਹੈ? ਇਸ ਚੁਣਾਵ ਨੇ ਇਹ ਵੀ ਸਿੱਧ ਕਰਨਾ ਹੈ, ਜਿਸ ਵਿਅਕਤੀ ਦਾ ਕਰੈਕਟਰ ਨਹੀਂ ਹੈ, ਉਹਨੂੰ ਲੋਕ ਵੋਟ ਨਹੀਂ ਪਾਉਣਗੇ। ਕਰੈਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ, ਜਿਹਦਾ ਐਥਿਕਸ ਨਹੀਂ, ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ, ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ, ਇਹ ਨੇ ਉਹ। ਐਲ, ਐਲ ਮਤਲਬ ਲੁਧਿਆਣਾ। ਲੁਧਿਆਣਾ ਰਾਜੇ ਵੜਿੰਗ ਦੇ ਦਿਲ 'ਚ ਹੈ। ਰਾਜਾ ਵੜਿੰਗ ਇਹ ਚਾਹੁੰਦਾ ਹੈ ਕਿ ਲੁਧਿਆਣਾ ਮੈਨਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੋਸ਼ਨ ਹੋਵੇ ਤੇ ਸਾਰੀ ਦੁਨੀਆ 'ਚ ਲੁਧਿਆਣੇ ਦੀ ਲੋਕ ਗੱਲਾਂ ਕਰਨ। ਪੁਆਇੰਟ ਨੰਬਰ 1, ਇੱਥੋਂ ਦੀ ਇੰਡਸਟਰੀ ਦੀ ਗੱਲ ਹੋਵੇ। ਅੱਜ ਇੰਡਸਟਰੀ ਜਬਲਪੁਰ ਜਾ ਰਹੀ ਹੈ, ਅੱਜ ਇੰਡਸਟਰੀ ਲਖਨਊ ਜਾ ਰਹੀ ਹੈ। ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ। ਜੰਮੂ ਜਾ ਰਹੀ ਹੈ। ਇੰਡਸਟਰੀਲਿਸਟ ਵਿਚਾਰੇ ਤੰਗ ਪਰੇਸ਼ਾਨ ਨੇ, ਇੱਕ ਵਿੰਡੋ ਸਿਸਟਮ ਨਹੀਂ ਹੈ। ਅੱਜ ਵੀ ਇੰਸਪੈਕਟਰੀ ਰਾਜ ਹੈ। ਚੀਕਾਂ ਮਾਰ ਰਹੇ ਇੰਡਸਟਰੀ ਵਾਲੇ, ਲੁਧਿਆਣੇ ਦੀ ਇੰਡਸਟਰੀ ਵਾਲੇ। ਉਹਨਾਂ ਨੂੰ ਐਸਾ ਸਾਨੂੰ ਕੋਈ ਵਾਤਾਵਰਨ ਬਣਾ ਕੇ ਦੇਣਾ ਪਏਗਾ ਤਾਂ ਜੋ ਇੰਡਸਟਰੀ ਪੰਜਾਬ ਚੋਂ ਸ਼ਿਫਟ ਨਾ ਹੋਵੇ। ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ, ਫਿਰ ਮੈਨਚੈਸਟਰ ਨਹੀਂ ਰਹੇਗਾ ਲੁਧਿਆਣਾ। ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ। ਮਗਰਲੀ 10 ਸਾਲ ਬਿੱਟੂ ਜੀ ਰਹੇ, ਇੱਕ ਵਾਰ ਲੋਕ ਸਭਾ ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ।
ਔਰ ਪੰਜਾਬ ਸਰਕਾਰ ਨੂੰ ਬਣੀ ਨੂੰ 2 ਸਾਲ ਹੋ ਗਏ, ਆਦਰਨੀਯ ਮੁੱਖ ਮੰਤਰੀ ਪੰਜਾਬ ਕੇਵਲ ਸੁੱਤੇ ਪਏ ਹੈ। ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਏ। ਲੋਕ ਐਨਓਸੀ ਪਿੱਛੇ ਬੜੇ ਦੁਖੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਡਰ ਲੱਗ ਰਿਹਾ ਲੁਧਿਆਣਾ ਦੇ ਲੋਕਾਂ ਨੂੰ। ਦੂਸਰਾ ਪੋਲਿਊਸ਼ਨ, ਮੈਂ ਲੁਧਿਆਣੇ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵੱਧਦੀ ਜਿਹੜੀ ਦਿੱਕਤ ਹੈ ਲੁਧਿਆਣਾ ਨਿਵਾਸੀਆਂ ਸੇ, ਬੁੱਢਾ ਨਾਲਾ, ਹੋਰ ਤਮਾਮ ਸਾਰੀਆਂ ਚੀਜ਼ਾਂ, ਉਹਦੇ ਤੇ ਵੀ ਸਾਨੂੰ ਕੰਮ ਕਰਨਾ ਪਏਗਾ। ਮੈਂ ਅੱਜ ਵਿਸਤਾਰਪੂਰਵਕ ਨਹੀਂ ਤੁਹਾਨੂੰ ਦੱਸ ਸਕਦਾ। ਇਹਦੇ ਨਾਲ ਨਾਲ ਕਾਮੇ, ਕਰਮਚਾਰੀ, ਲੇਬਰ ਕਲਾਸ ਲੋਕ, ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਹੈ, ਚਾਹੇ ਪੰਜਾਬੀ ਹੈ, ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਵਾਸਤੇ ਆਪਦਾ ਵੱਡਾ ਯੋਗਦਾਨ ਪਾਇਆ। ਇਸੇ ਤਰ੍ਹਾਂ ਦਾ ਲੋਕਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਆ ਗਿਆ ਗਿੱਦੜਬਾਹਾ, ਤੀਜੀ ਵਾਰੀ ਲਗਾਤਾਰ, ਕਿਉਂਕਿ ਤੁਸੀਂ ਲੋਕਾਂ ਦੇ ਨਾਲ ਜੁੜਾਵ ਰੱਖੋ, ਭਾਵੇਂ ਕਲਕੱਤੇ ਦੇ ਹੋ ਤੁਸੀਂ, ਫਿਰ ਮੈਂ ਪੰਜਾਬ ਦਾ ਪ੍ਰਧਾਨ ਹੈ, ਮੈਂ ਐਮਪੀ ਸਾਹਿਬ ਨਾਲੋਂ ਲੁਧਿਆਣੇ ਨੂੰ ਜ਼ਿਆਦਾ ਜਾਣਦਾ ਹੈ। ਮੇਰਾ ਰਿਕਾਰਡ ਕੱਢ ਲਓ, ਟੈਲੀਫੋਨ ਰਿਕਾਰਡ, ਜਿੰਨੇ ਰਾਜੇ ਵੜਿੰਗ ਨੇ 5 ਦਿਨਾਂ ਚ ਲੁਧਿਆਣੇ ਦੇ ਲੋਕਾਂ ਦੇ ਟੈਲੀਫੋਨ ਚੱਕੇ ਸਾਰੇ। ਜੇ ਬਿੱਟੂ ਦਾ ਵੀ ਰਿਕਾਰਡ ਕੱਢ ਦੋ, ਜੇ 5 ਸਾਲਾਂ 'ਚ ਚੱਕੇ ਹੋਣ ਤਾਂ ਮੈਂ ਇੱਥੋਂ ਚੁਣਾਵ ਹੀ ਨਹੀਂ ਲੜਦਾ। 5 ਸਾਲਾਂ 'ਚ 5 ਦਿਨਾਂ ਦਾ ਰਿਕਾਰਡ ਟੈਲੀਫੋਨ ਚੱਕਣ ਦਾ। ਯਾਰ ਬੰਦਾ ਮਰ ਜੇ ਖਪ ਜੇ ਤੇ ਤੁਸੀਂ ਉਹਦਾ ਫੋਨ ਹੀ ਨਹੀਂ ਚੱਕੋਗੇ। ਸੋ ਅਜੇ ਤਾਂ ਸ਼ੁਰੂਆਤ ਹੈ। ਤੁਹਾਡਾ ਸਭ ਦਾ ਧੰਨਵਾਦ। ਆਖਿਰ ਵਿੱਚ ਇੱਕ ਹੀ ਗੱਲ ਕਹਿਣਾ ਚਾਹੁੰਦਾ, ਕਿਸੇ ਨੇ ਲਿਖਿਆ, "हो जिसके पाँव में ताकत", ਮੇਰਾ ਸੁਨੇਹਾ ਦੇ ਦਿਓ ਜੋ ਖਾਸ ਕਰਕੇ ਭਗਵੰਤ ਮਾਨ ਜੀ ਨੂੰ ਤੇ ਬਿੱਟੂ ਜੀ, हो जिसके पाँव में ताकत वो चल के रहता है, हो जिसके पाँव में ताकत वो चल के रहता है, जमाना लाख गिराए वो संभल के रहता है। हो जिस चिराग में ताकत उजाला करने की, दुनिया लाख बुझाए वो जल के रहता है, वो जल के रहता है। Thank you, ਧੰਨਵਾਦ।